ਸਤਿ ਸ੍ਰੀ ਅਕਾਲ, ਮੈਂ ਹਾਂ ਤੁਹਾਡੀ ਆਪਣੀ Herpinder Mann। ਮੈਂ ਅੱਜ ਕਾਫੀ ਦਿਨਾਂ ਤੋਂ ਬਾਅਦ ਅ, ਅ, ਆਪਣੀ ਵੀਡੀਓ ਬਣਾਉਣ ਲੱਗੀ ਹਾਂ, ਕਿਉਂਕਿ ਮੈਂ ਬਹੁਤ ਬਿਜੀ ਸੀਗੀ ਤੇ ਮੈਂ ਕਿਹਾ ਕਿਉਂ ਨਾ ਵੀ ਮੈਨੂੰ ਕਾਫੀ ਦਿਨ ਹੋ ਗਏ ਮੈਂ ਹੁਣ ਇਹਨਾਂ ਦੇ ਨਾਲ, ਕਿਉਂਕਿ ਜਿੰਨੇ ਚਿਰ ਮੈਂ ਆਪਣੇ ਭੈਣ ਭਰਾਵਾਂ ਨਾਲ ਗੱਲਬਾਤ ਨਾ ਨਾ ਕਰਾਂ ਫਿਰ ਮੈਨੂੰ ਵੀ ਅੱਛਾ ਨਹੀਂ ਲੱਗਦਾ ਹੈਗਾ, ਹੈ ਨਾ। ਤੇ ਮੈਂ ਅੱਜ ਇਸ ਬਾਰੇ ਕਰਨ ਲੱਗੀ ਆ ਵੀ ਜਿਹੜਾ ਹੁਣ ਥੋੜ੍ਹੇ ਦਿਨਾਂ ਦਾ ਮੁੱਦਾ ਭਖ ਰਿਹਾ ਨਵਜੋਤ ਸਿੱਧੂ ਦਾ, ਵੀ ਨਵਜੋਤ ਸਿੱਧੂ ਨੇ, ਕਿਉਂਕਿ ਕਾਫੀ ਡਾਕਟਰਾਂ ਨੂੰ ਤਾਂ ਟੈਨਸ਼ਨਾਂ ਪੈ ਗਈਆਂ ਹੈਗੀਆਂ ਨੇ ਵੀ ਇਹਨੇ ਕੀ ਧਮਾਕਾ ਕਰਤਾ, ਕੀ ਲੋਹੜਾ ਪਾਤਾ, ਹੈ ਨਾ, ਵੀ ਬੋਲ ਕੇ ਵੀ ਕੈਂਸਰ ਨੂੰ ਕਿਵੇਂ ਬਚ ਤੋਂ ਕਿਵੇਂ ਬਚਿਆ ਜਾ ਸਕਦਾ, ਕੀ ਕੀਤਾ ਜਾ ਸਕਦਾ, ਹੈ ਨਾ। ਇਹ ਤਾਂ ਮੈਂ I agree with in ਦਾ ਨਵਜੋਤ ਸਿੱਧੂ, ਕਿਉਂਕਿ ਵੀ ਸਹੀ ਗੱਲ ਹੈ ਵੀ ਆਪਣੇ ਵਿੱਚ ਪਹਿਲਾਂ ਬਹੁਤ ਕਮਜ਼ੋਰੀਆਂ ਰਹੀਆਂ ਨੇ, ਕਿਉਂਕਿ ਆਪਾਂ ਜ਼ਿਆਦਾ ਬਾਹਰ ਦਾ ਫੂਡ ਖਾਣਾ ਜ਼ਿਆਦਾ ਪਸੰਦ ਕਰਦੇ ਹੈਗੇ ਆ, ਰੈਸਟੋਰੈਂਟਾਂ 'ਚ ਚਲੇ ਗਏ, ਪਾਰਟੀਆਂ 'ਤੇ ਚਲੇ ਗਏ ਇੱਧਰ, ਕਿਉਂਕਿ ਉਹਨਾਂ ਵਿੱਚ ਕਾਫੀ ਮਸਾਲੇ ਪਾਏ ਹੁੰਦੇ ਨੇ। ਇਸ ਗੱਲ ਨੂੰ ਤਾਂ ਆਪਾਂ ਨੂੰ ਬੜੇ ਸੀਰੀਅਸ ਪੁਆਇੰਟ ਲੈਣੇ ਚਾਹੀਦੇ ਹੈਗੇ ਨੇ, ਕਿਉਂਕਿ ਜੇ ਵੀ ਆਪਾਂ ਇਸ ਤਰ੍ਹਾਂ ਦੇ ਫੂਡ ਖਾਂਦੇ ਵਾਕਈ ਜਦੋਂ ਆਪਾਂ, ਇਹ ਤਾਂ ਮੈਂ ਆਪਣੇ 'ਤੇ ਮੈਂ ਆਪਣਾ ਐਕਸਪੀਰੀਅੰਸ ਦੱਸਦੀ, ਮੈਂ ਕਿਸੇ ਦਾ ਐਕਸਪੀਰੀਅੰਸ ਦੱਸਦੀ, ਮੈਂ ਆਪਣਾ ਜੋ ਮੈਂ ਕਰਦੀ ਹਾਂ, ਜੋ ਮੇਰਾ ਐਕਸਪੀਰੀਅੰਸ, ਮੈਂ ਉਹ ਗੱਲ ਕਰਦੀ ਹੁੰਦੀ ਹਾਂ ਵੀ ਜਦੋਂ ਕੋਵਿਡ ਦਾ ਟਾਈਮ ਆਇਆ ਸੀ ਨਾ, ਤੇ ਕੋਵਿਡ ਨੇ ਸਾਨੂੰ ਬੜਾ ਕੁਝ ਸਿਖਾ ਤਾ। ਜਿਹੜੀ ਚੀਜ਼ਾਂ ਦੀ ਪਹਿਲਾਂ ਨੌਲੇਜ ਨਹੀਂ ਸੀ, ਨੌਲੇਜ ਹੈ ਸੀ ਪਰ ਇੰਨੀ ਉਦੋਂ ਦਿਮਾਗ ਨੂੰ ਯੂਜ਼ ਨਹੀਂ ਕਰੀਦਾ ਹੁੰਦਾ ਸੀਗਾ, ਹੈ ਨਾ। ਤੇ ਕੋਵਿਡ ਨੇ ਬਹੁਤ ਕੁਝ ਸਿਖਾਇਆ। ਕੋਵਿਡ ਦੇ ਵਿੱਚ ਅਸੀਂ ਜਦੋਂ ਕੋਵਿਡ ਇੰਨਾ ਸਟਾਰਟ ਸੀ ਨਾ, ਤੇ ਮੈਂ ਘਰੇ ਆਪਣੇ ਨਾ ਬਹੁਤ ਕਾੜਾ ਬਣਾਇਆ। ਕਾੜਾ ਕੀ ਬਣਾਇਆ ਮੈਂ ਨਾ, ਇੱਕ ਮੇਰੇ ਕੋਲ ਪਤੀਲਾ ਹੁੰਦਾ ਸੀਗਾ ਵੱਡਾ ਸਾਰਾ, ਮੈਂ ਉਹ ਪਤੀਲੇ 'ਚ ਪਾਣੀ ਭਰ ਲਿਆ ਕਰਨਾ ਤੇ ਉਹਦੇ ਵਿੱਚ ਮੈਂ ਨਿੰਮ ਦੇ ਪੱਤੇ ਪਾਉਣੇ, ਹੈ ਨਾ, ਤੁਲਸੀ ਦੇ ਪੱਤੇ ਪਾਉਣੇ, ਅਦਰਕ ਪਾਉਣਾ, ਇਹ ਜਵੈਣ ਪਾਉਣਾ, ਫਿਰ ਮੈਂ ਦਾਲਚੀਨੀ ਪਾਉਣਾ, ਫਿਰ ਮੈਂ ਉਹਦੇ 'ਚ ਇਹ ਜਿਵੇਂ ਹਲਦੀ ਸੁੱਟ ਦੇਣੀ, ਹੈ ਨਾ, ਹਲਦੀ ਜਿਵੇਂ ਹੁੰਦੀ ਹੈ, ਤੇ ਫਿਰ ਤੁਲਸੀ ਦੇ ਪੱਤੇ ਹੋਣੇ ਜਿਵੇਂ ਉਹ ਸੁੱਟ ਦਿਆ ਕਰਨੇ ਵਿੱਚ, ਤੇ ਲੌਂਗ, ਇਲਾਚੀ, ਛੋਟੀ ਇਲਾਚੀ, ਵੱਡੀ ਇਲਾਚੀ, ਹੈ ਨਾ, ਵੀ ਕਾਫੀ ਤਰ੍ਹਾਂ ਦਾ ਸਟੱਫ ਜਿਹੜਾ ਸੀ ਨਾ, ਮੈਂ ਕਾੜਾ ਬਣਾ ਕੇ ਇਹਦੇ ਰੱਖਦੀ ਸੀਗੀ। ਤੇ ਸਾਨੂੰ ਸੱਚ ਪੁੱਛੋ ਨਾ, ਪਾ ਸਾਨੂੰ ਚਾਹ ਤੋਂ ਨਫ਼ਰਤ ਹੋ ਗਈ ਸੀਗੀ। ਉਦੋਂ ਦੀ ਚਾਹ ਤੋਂ ਨਫ਼ਰਤ ਹੋਈ ਹੋਈ ਨਾ, ਸਾਨੂੰ ਹੁਣ ਵੀ ਇੰਨੀ ਚਾਹ ਸਵੇਰ ਦੇ ਟਾਈਮ ਅਸੀਂ ਇੱਕ ਜਦੋਂ ਪੀ ਲੈਂਦੇ ਹਾਂ, ਸਭ ਤੋਂ ਪਹਿਲਾਂ ਤਾਂ ਅਸੀਂ ਮੈਂ ਪਾਣੀ ਪੀਂਦੀ ਹਾਂ, ਆਪਣੇ ਪਰਿਵਾਰ ਨੂੰ ਵੀ ਪਾਣੀ ਦਿੰਦੀ ਹਾਂ, ਆਪਣੇ ਬੇਟੇ ਨੂੰ ਵੀ ਇਸ ਅਦਰਕ ਤੇ ਹਨੀ ਤੇ ਲੈਮਨ, ਇਹਨਾਂ ਨੂੰ ਬਣਾ ਕੇ ਤੇ ਮੈਂ ਇਹਨਾਂ ਨੂੰ ਪਾਣੀ ਦਿੰਦੀ, ਬੱਚਿਆਂ ਨੂੰ ਵੀ ਦਿੰਦੀ ਹਾਂ, ਤੇ ਮੈਂ ਆਪਣੇ ਮੇਰੇ ਹਸਬੈਂਡ ਵੀ ਪੀਂਦੇ ਸੀਗੇ ਤੇ ਮੈਂ ਵੀ, ਅਸੀਂ ਅਜੇ ਵੀ ਅਜੇ ਤੱਕ ਵੀ ਉਦੋਂ ਦੇ ਪੀ ਰਹੇ ਹਾਂ, ਕਿਉਂਕਿ ਸਾਨੂੰ ਕੋਵਿਡ ਨੇ ਸਿਖਾ ਦਿੱਤਾ ਵੱਲ, ਹੈ ਨਾ। ਤੇ ਉਸ ਦੇ ਵਿੱਚ ਅਸੀਂ ਇੱਕ ਇੱਕ ਕੋਸ਼ਿਸ਼ ਕੀਤੀ, ਅਸੀਂ ਮੱਕੀ ਦੀ, ਮਕਈ ਦੀ ਰੋਟੀ ਖਾਣੀ ਤੇ ਉਹ 'ਚ ਮਿਕਸ ਦੂਜਾ ਆਟਾ ਪਾ ਲਿਆ ਕਰਨਾ, ਮਿਕਸ ਕਰਕੇ ਅਸੀਂ ਉਹ ਬਣਾਉਂਦੇ ਹਾਂ। ਬਾਕੀ ਮੈਂ ਸਾਰਾ ਫੂਡ ਜਿੰਨਾ ਵੀ ਘਰੇ ਹੈ, ਜਿੰਨਾ ਆਪਾਂ ਘਰੇ ਫੂਡ ਤਿਆਰ ਕਰਾਂਗੇ ਸਿੰਪਲ, ਜਿੰਨਾ ਤੁਸੀਂ ਜ਼ਿਆਦਾ ਮਸਾਲੇ ਪਾਉਂਦੇ ਜੇ, ਉਹ ਤੁਹਾਨੂੰ ਲਸਣ ਤੇ ਅਦਰਕ ਤੇ ਜਿਵੇਂ ਹਰੀ ਮਿਰਚ ਫਰੈਸ਼ ਹੁੰਦੀਆਂ ਨੇ ਜਿਵੇਂ, ਹੈ ਨਾ, ਇਹ ਚੀਜ਼ਾਂ ਬਣਾ ਕੇ ਸਿੰਪਲ ਤੜਕਾ ਲਾਉਣਾ ਚਾਹੀਦਾ ਸਾਨੂੰ। ਇਹ ਨਹੀਂ ਗਰਮ ਮਸਾਲਾ ਪਾਓ, ਦੂਜਾ ਪਾਓ, ਚਨਾ ਮਸਾਲਾ ਵਿੱਚ ਪਾਓ, ਚਾਟ ਮਸਾਲਾ ਪਾਓ, ਇਹ ਨਾ, ਕਿਉਂਕਿ ਸਾਰੇ ਨੇ ਥੋੜ੍ਹਾ ਕੈਮੀਕਲ ਯੂਜ਼ ਕੀਤਾ ਹੁੰਦਾ, ਕਿਉਂਕਿ ਉਹਨਾਂ ਨੇ ਉਹਨਾਂ ਨੇ ਬੈਗ ਦੇ ਵਿੱਚ ਪੈਕਿੰਗ ਕਰਨੀ ਹੁੰਦੀ ਜ਼ਰੂਰ, ਤੁਹਾਨੂੰ ਪਤਾ ਹੀ, you know that, right? ਤੇ ਇਸੇ ਮੈਂ ਸਿੰਪਲ ਫੂਡ ਖਾਂਦੀ ਹਾਂ, ਦਾਤੇ ਦੀ ਕਿਰਪਾ ਹੈ। ਸਾਨੂੰ ਸਰਕਾਰਾਂ ਨੇ ਕਹਿ ਕਹਿ ਕੇ ਟੀਕੇ ਜ਼ਰੂਰ ਲਗਵਾਤੇ, ਹੈ ਨਾ, ਤੇ ਅਸੀਂ ਸਾਡੀ ਫੈਮਿਲੀ ਦੇ ਵਿੱਚੋਂ ਕਿਸੇ ਨੂੰ ਕੋਈ ਪ੍ਰੋਬਲਮ ਨਹੀਂ ਸੀ ਆਈ, ਵੈਰੀ ਹੈਪੀ, ਤੰਦਰੁਸਤੀ, ਸਭ ਕੁਝ ਵਧੀਆ ਸੀਗਾ। ਜੇ ਤੇ ਅਸੀਂ ਅਜੇ ਤੱਕ ਮੈਂ ਇੰਨੀ ਏਜ ਦੀ ਹੋ ਚੁੱਕੀ ਹਾਂ ਤੇ ਅਜੇ ਤੱਕ ਵੀ ਮੇਰੇ ਕੋਲ ਡਾਕਟਰ ਦੀ ਇੰਸ਼ੋਰੈਂਸ ਨਹੀਂ ਹੈਗੀ, ਅਜੇ ਵੀ ਤਾਂ ਮੈਂ ਡਾਕਟਰ ਦੇ ਕੋਲੇ ਨਹੀਂ ਜਾਂਦੀ ਹੈਗੀ। ਕੋਸ਼ਿਸ਼ ਕਰਦੀ ਜਿੰਨਾ ਮੈਂ ਬਚ ਸਕਾਂ, ਮੈਂ ਘਰੇ ਹੀ ਆਪਣਾ ਓੜ ਪੋੜ ਜਿਹਾ ਕਰਦੀ ਰਹਿੰਦੀ ਹੈਗੀ ਹਾਂ, ਹੈ ਨਾ। ਤੇ ਇਸ ਵਿੱਚ ਕੋਈ ਬੁਰੀ ਗੱਲ ਨਹੀਂ ਹੈਗੀ। ਸਬਜ਼ੀਆਂ ਖਾਓ, ਬਰੋਕਲੀ ਖਾਓ, ਅਨਾਰਾਂ ਦਾ ਮੈਂ ਜੂਸ ਬਹੁਤ ਬਣਾਉਣੀ ਆ। ਮੈਂ ਆਪਣੇ ਬੱਚਿਆਂ ਨੂੰ ਜਾਂ ਮੈਂ ਆਪਣੀ ਫੈਮਿਲੀ ਨੂੰ ਮੈਂ ਅਨਾਰ ਬਹੁਤ ਕੱਟ ਕੇ ਤੇ ਉਹਨਾਂ ਨੂੰ ਅਨਾਰਾਂ ਨੂੰ ਬਹੁਤ ਟਾਈਮ ਲੱਗ ਜਾਂਦਾ ਕੱਢ ਕੇ, ਤੇ ਮੈਂ ਵੱਡੀ ਸਾਰੀ ਟਰੇ ਭਰ ਲੈਂਦੀ ਸੀਗੀ। ਫਿਰ ਮੈਂ ਆਪਣੇ ਬੱਚਿਆਂ ਨੂੰ, ਆਪਣੇ ਹਸਬੈਂਡ ਨੂੰ ਜਾਂ ਵੀ ਮੈਂ ਆਪਣੇ ਕੰਮ 'ਤੇ ਵੀ ਅਨਾਰ ਲੈ ਕੇ ਜਾਂਦੀ ਸੀਗੀ। ਤੇ ਚੁਕੰਦਰ ਜਿਹੜਾ ਹੈਗਾ, ਤੁਸੀਂ ਬਲੀਵ ਨਹੀਂ ਕਰੋਗੇ, ਤੁਸੀਂ ਚੁਕੰਦਰ ਤੇ ਗਾਜਰ, ਹੈ ਨਾ, ਤੇ ਇਹਦਾ ਥੋੜ੍ਹਾ ਜਿਹਾ ਅਦਰਕ ਪਾ ਲਓ ਵਿੱਚ, ਠੀਕ ਹੈ, ਟੇਸਟ ਅੱਛਾ ਲੱਗਦਾ, ਥੋੜ੍ਹਾ ਨਮਕ ਤੇ ਕਾਲੀ ਮਿਰਚ, ਇਹ ਤਾਂ ਤੁਹਾਨੂੰ ਪਤਾ ਹੀ ਸਾਰਾ ਕੁਛ ਹੈ ਨਾ। ਤੇ ਇਹ ਚੀਜ਼ਾਂ ਨੂੰ ਮਿਕਸ ਕਰੋ ਤੇ ਇਹਦਾ ਤੁਸੀਂ ਜੂਸ ਬਣਾਓ। ਤੇ ਤੁਸੀਂ ਜੇ ਵੈਸੇ ਜੂਸ ਨਹੀਂ ਬਣਾਉਣਾ, ਪੇਸਟ ਵੀ ਬਣਾ ਸਕਦੇ ਜੇ, ਮਿਕਸੀ ਵਿੱਚ ਕਰਨੀ ਹੈ ਜਾਂ ਵੈਸੇ ਵੀ। ਮੈਂ ਤਾਂ ਵੈਸੇ ਉਬਾਲ ਕੇ ਕੱਟ ਲੈਂਦੀ ਹੈਗੀ ਹਾਂ, ਮੈਂ ਨਹੀਂ। ਹਾਂ, ਜੇ ਛੋਟਾ ਬੱਚਾ ਹੈ ਤੇ ਤੁਸੀਂ you can do ਹੈ। ਤੇ ਇਸ ਤਰ੍ਹਾਂ ਦੇ ਮੈਂ ਕੀਤੇ ਓੜ ਪੋੜ ਜੇ। ਮੈਂ ਡਾਕਟਰ ਕੋਲ ਅਜੇ ਤੱਕ ਵੀ ਨਹੀਂ ਜਾਂਦੀ, ਪਹਿਲਾਂ ਵੀ ਨਹੀਂ ਗਈ। ਤੇ ਮੈਨੂੰ ਸਾਰੇ ਕਹਿੰਦੇ ਤੂੰ ਡਾਕਟਰ ਕੋਲ ਇੰਸ਼ੋਰੈਂਸ ਨਹੀਂ ਲਈ। ਮੈਂ ਮੇਰੇ ਕੋਲ ਇੰਸ਼ੋਰੈਂਸ ਹੈ ਹੀ ਨਹੀਂ, ਮੈਂ ਲਈ ਨਹੀਂ, ਮੈਂ ਗਈ ਨਹੀਂ ਇੰਨੇ ਸਾਲ ਕੇ ਡਾਕਟਰ ਕੋਲ, ਬਹੁਤ ਘੱਟ ਰੀਅਲ ਜਾਂਦੀ ਹਾਂ। ਬਾਕੀ ਪਰਮਾਤਮਾ ਦੀ ਕਿਰਪਾ ਹੈਗੀ ਆ। ਤੇ ਇਸ ਕਰਕੇ ਮੈਂ ਕਹਿੰਦੀ, ਜਦ ਕਹਿੰਦੇ ਕੈਂਸਰ ਨੂੰ ਮਾਰ ਪਾਉਣੀ ਆ ਤੇ ਆਪਾਂ ਮਾਰ ਪਾ ਸਕਦੇ ਹਾਂ, ਕਿਉਂਕਿ ਆਪਾਂ ਆਪਾਂ ਓੜ ਪੋੜ ਨਹੀਂ ਕਰਦੇ ਹੈਗੇ, ਆਪਾਂ ਮਿਹਨਤ ਨਹੀਂ ਕਰਨਾ ਚਾਹੁੰਦੇ ਹੈਗੇ। ਮਿਹਨਤ ਕਰੀਏ, ਆਂਵਲੇ ਲੈ ਕੇ, ਆਂਵਲੇ ਬਹੁਤ ਅੱਛੇ ਹੁੰਦੇ ਨੇ। ਚਾਹੇ ਤੁਸੀਂ ਉਹਨੂੰ ਇਹ ਕੱਟ ਕੇ ਉਹਦਾ ਜੂਸ ਬਣਾ ਲਓ, ਚਾਹੇ ਉਹਨੂੰ ਉਹਨੂੰ ਦਸ ਅਚਾਰ ਬਣਾ ਲਓ, ਤੇ ਜਾਂ ਉਹਦੀ ਤੁਸੀਂ ਇੱਕ ਤਰ੍ਹਾਂ ਦੀ ਉਹ ਬਣਾ ਸਕਦੇ ਜੇ, ਉਹਨੂੰ ਉਬਾਲ ਕੇ ਉਹਨੂੰ ਕਰਕੇ ਉਹਦੇ ਵਿੱਚ ਥੋੜ੍ਹਾ ਜਿਹਾ ਥੋੜ੍ਹਾ ਕੜਵਾ ਹੁੰਦਾ, ਪਰ ਕੀ ਹੈ ਜਦੋਂ ਆਪਣੀ ਕਰਨਾ ਹੁੰਦਾ। ਤੇ ਨਿੰਮ ਨਿੰਮ ਤਾਂ ਮੇਰੀ ਬੇਟੀ ਦਾ ਛੋਟਾ ਜਿਹਾ ਬੇਟਾ ਹੈ ਪੰਜ ਛੇ ਮਹੀਨਿਆਂ ਦਾ, ਤੇ ਮੈਂ ਉਹਦੇ ਦੁੱਧ ਦੇ ਵਿੱਚ ਵੀ ਅਸੀਂ ਹਲਦੀ ਤੇ ਨਿੰਮ ਤੇ ਅਦਰਕ ਜ਼ਰੂਰ ਪਾਉਣੇ ਹੈਗੇ। ਅਸੀਂ ਹੁਣੇ ਯੂਜ਼ ਟੂ ਕਰਤਾ। ਛੋਟਾ ਜਿਹਾ ਹੀ ਚਾਰ ਪੰਜ ਛੇ ਸੱਤ ਮਹੀਨੇ ਲੱਗਣ ਵਾਲਾ, ਤੇ ਉਹਦੇ ਵਿੱਚ ਵੀ ਮੈਂ ਅਦਰਕ ਤੇ ਇਹ ਚੀਜ਼ਾਂ ਮੈਂ ਮਿਕਸ ਮੈਂ ਪਾਣੀ ਉਬਾਲ ਕੇ ਤੇ ਜਿਹੜਾ ਦੁੱਧ ਪੀਂਦਾ ਦੁੱਧ 'ਚ ਮਿਕਸ ਕਰ ਦਿੰਦੇ ਆ, ਕਹਿੰਦੇ ਵਧੀਆ, ਹਨਾ। ਤੇ ਇਹ ਚੀਜ਼ਾਂ ਨੂੰ ਨਾ ਜੇ ਆਪਾਂ ਆਮ ਚੀਜ਼ਾਂ ਨੂੰ ਇਹਨਾਂ ਨੂੰ ਸ਼ੁਰੂ ਕਰ ਲਈਏ ਨਾ, ਬਹੁਤ ਚੀਜ਼ਾਂ ਆਪਣੇ ਘਰੇ ਪੈਦਾ ਹੁੰਦੀਆਂ ਨੇ, ਹਨਾ। ਤੇ ਤੁਸੀਂ ਉਹਨਾਂ ਨੂੰ ਵਰਤਣਾ ਸ਼ੁਰੂ ਕਰ ਦਿਓ, ਮੈਨੂੰ ਲੱਗਦਾ ਤੁਹਾਨੂੰ ਡਾਕਟਰ ਕੋਲ ਜਾਣ ਦੀ ਲੋੜ ਨਹੀਂ ਹੈਗੀ, ਕਿਉਂਕਿ ਡਾਕਟਰ ਸਾਨੂੰ ਕੋਈ ਦੱਸਦਾ ਹੀ ਨਹੀਂ ਹੈਗਾ, ਦੱਸਦਾ ਨਹੀਂ, ਕਿਉਂਕਿ ਜੇ ਡਾਕਟਰ ਬਿਜ਼ਨਸ ਬੰਦ ਹੋ ਜਾਣਗੇ, ਹਨਾ, ਤੇ ਉਹ ਨਹੀਂ ਚਾਹੁੰਦੇ ਹੈਗੇ। ਤੇ ਤੁਸੀਂ ਅਲਸੀ ਲਵੋ, ਹਨਾ, ਅਲਸੀ ਤਾਂ ਮੈਂ ਇਹ ਅਲਸੀ ਤੇ ਉਹ ਚੀਆ ਸੀਡ ਨਹੀਂ ਜਿਹੜੇ ਹੁੰਦੇ, ਮੈਂ ਉਹਨਾਂ ਨੂੰ ਰਾਤ ਨੂੰ ਭਿਉਂ ਕੇ ਰੱਖ ਦਿੰਦੀ ਹੈਗੀ ਹਾਂ ਅਲਸੀ ਤੇ ਚੀਆ ਸੀਡ ਨੂੰ, ਤੇ ਦਿਨੇ ਮੈਂ ਯੋਗਰਟ ਦੇ ਵਿੱਚ ਪਾ ਕੇ ਆਪਣੇ ਬੇਟੇ ਨੂੰ ਜਾਂ ਆਪਣੀ ਬੇਟੀ ਨੂੰ, ਜਾਂ ਮੈਂ ਆਪਣੇ ਕੰਮ ਤੇ ਮੈਂ ਆਪਣੇ ਆਪਣੇ ਜਿਹੜੇ ਮੇਰੇ ਨਾਲ ਮੇਰੀਆਂ ਭੈਣਾਂ ਕੰਮ ਕਰਦੀਆਂ ਮੇਰੇ ਵਰਕਰ, ਤੇ ਮੈਂ ਉਹਨਾਂ ਨੂੰ ਵੀ ਨਾਲ ਖਿਲਾਉਣੀ ਹੈਗੀ ਆ ਵੀ ਖਾਓ ਜੇ ਬਹੁਤ ਅੱਛੀ ਹੈ। ਕਿਉਂਕਿ ਸਾਨੂੰ ਥੋੜ੍ਹੀ ਮਿਹਨਤ ਕਰਨੀ ਪੈਣੀ, ਜਿੰਨੇ ਚਿਰ ਅਸੀਂ ਮਿਹਨਤ ਨਹੀਂ ਕਰਾਂਗੇ ਨਾ, ਅਸੀਂ ਪੱਕਿਆ ਪਕਾਇਆ ਮਾਲ ਚਾਹਾਂਗੇ ਤੇ ਫਿਰ ਤਾਂ ਤੁਹਾਨੂੰ ਪਤਾ ਹੀ ਹੈ ਪ੍ਰੋਬਲਮ ਆਉਂਦੀਆਂ ਹੀ ਆ। ਥੋੜ੍ਹੀ ਜਿਹੀ ਮਿਹਨਤ ਕਰੋ, ਐਕਸਰਸਾਈਜ਼ ਕਰੋ ਤੇ ਇੱਕ ਕੰਮ ਦੇ ਵਿੱਚ ਐਕਟਿਵ ਰਹੋ। ਜਿੰਨਾ ਤੁਸੀਂ ਐਕਟਿਵ ਰਹੋਗੇ ਓਨਾ ਤੁਸੀਂ ਜ਼ਿਆਦਾ ਤੰਦਰੁਸਤ ਹੋਵੋਗੇ। ਜਿੰਨਾ ਤੁਸੀਂ ਲੇਜੀ ਹੋਵੋਗੇ, ਹਨਾ, ਵੀ ਸੋਚੋ ਵੀ ਅੱਜ ਦਾ ਕੱਲ੍ਹ ਕੰਮ ਤੇ ਕਰਾਂਗੇ, ਕੱਲ੍ਹ ਦਾ ਕੰਮ ਪਰਸੋਂ ਤੇ ਕਰਾਂਗੇ, ਨਹੀਂ, ਰਾਈਟ ਵੇ। ਮੇਰੇ 'ਚ ਇੰਨੀ ਪੇਸ਼ੈਂਸ ਨਹੀਂ, I never waiting for the other day. ਮੈਂ ਜੇ ਕਰਨਾ ਤਾਂ ਮੈਂ ਬੋਲਦੀ ਅੱਜ ਹੀ ਕੰਮ ਕਰਨਾ, ਕੱਲ੍ਹ ਤੇ ਨਹੀਂ। ਮੈਂ ਕਦੇ ਵੀ ਆਪਣੇ ਕੁੜੀਆਂ ਦੇ ਉੱਤੇ ਕੰਮ ਨਹੀਂ ਛੱਡਦੀ। ਜੇ ਕਈ ਵਾਰ ਕੁੜੀਆਂ ਆਲਸ ਵੀ ਕਰ ਜਾਂਦੀਆਂ ਨਾ, ਤੇ ਮੈਂ ਕਹਿੰਦੀ I do it, don't worry, ਕਿਉਂਕਿ ਮੈਨੂੰ ਮੈਂ ਕਿਹਾ ਪਰਮਾਤਮਾ ਨੇ ਬਹੁਤ ਹਿੰਮਤ ਦਿੱਤੀ, ਸ਼ਕਤੀ ਦਿੱਤੀ ਹੈ। ਇਸ ਲਈ ਜੇ ਤੁਸੀਂ ਵੀ ਆਪਣੇ ਆਪ ਨੂੰ ਚੈਲੰਜ ਕਰੋ, ਇਹ ਚੀਜ਼ਾਂ ਖਾਣੀਆਂ ਸ਼ੁਰੂ ਕਰ ਦਿਓ ਘਰ ਦੇ ਵਿੱਚ ਆਪਣੇ ਛੋਟੇ ਜਿਹੇ ਜੰਮਦੇ ਬੱਚੇ ਦੇ ਨਾਲ ਇਹ ਜੇ ਤੁਸੀਂ ਕਰਨ ਲੱਗ ਜਾਓ ਤਾਂ ਨੈਚੁਰਲੀ ਤੁਹਾਨੂੰ ਮੈਨੂੰ ਮੈਂ ਹੰਡਰਡ ਪਰਸੈਂਟ ਕਹਿੰਦੀ ਬਿਮਾਰੀਆਂ ਤੋਂ ਰਹਿਤ ਹੋ ਜਾਓਗੇ। ਕੈਂਸਰ ਵਰਗੀ ਕੋਈ ਬਿਮਾਰੀ ਨਹੀਂ ਹੈਗੀ। ਬਾਕੀ ਤਾਂ ਜਦੋਂ ਪਰਮਾਤਮਾ ਨੇ ਆਪਾਂ ਨੂੰ ਲੈ ਕੇ ਜਾਣਾ, ਉਹਨੇ ਬਹਾਨਾ ਹੀ ਬਣਾ ਕੇ ਲਿਜਾਣਾ ਨਾ ਵੀ ਅਸੀਂ ਵੀ ਆਹ ਮੈਨੂੰ ਐਵੇਂ ਹੋ ਗਿਆ, ਐਵੇਂ ਹੋ ਗਿਆ, ਤਾਂ ਅਸੀਂ ਕਿਸ ਮੌਤ ਮਰਨਾ ਪਤਾ ਨਹੀਂ ਹੈਗਾ। ਬਾਕੀ ਚੰਗਾ ਸੋਚਣਾ ਚਾਹੀਦਾ। ਤੇ ਮੈਂ ਕਹਿੰਦੀ ਹਾਂ ਨਾ ਵੀ ਤੁਸੀਂ ਚੰਗੀਆਂ ਚੀਜ਼ਾਂ ਖਾਓ, ਠੀਕ ਹੈ। ਤੇ ਆਪਣੇ ਜਿਹੜੇ ਬਾਥੂ ਹੁੰਦਾ, ਯਾਦ ਹੈ ਕਿ ਬਾਥੂ ਦਾ ਵੀ ਆਟਾ ਹੁੰਦਾ, ਜਿਹੜੇ ਆਪਣੇ ਨਾ ਪਹਿਲਾਂ ਬਾਥੂ ਨੂੰ ਲੋਕੀ ਦਵਾਈਆਂ ਪਾ ਕੇ ਕਣਕ ਦੇ ਵਿੱਚ, ਆਪਣੇ ਪਿੰਡਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ, ਤੇ ਕਣਕਾਂ ਦੇ ਵਿੱਚ ਬਾਥੂ ਹੁੰਦਾ ਹੈਗਾ, ਹੈ ਨਾ। ਉਹਦਾ ਆਟਾ ਹੀ ਬਹੁਤ ਅੱਛਾ ਹੈਗਾ, ਬਹੁਤ ਵਧੀਆ ਆਟਾ ਹੈਗਾ। ਤੇ ਜੇ ਇੱਕ ਕਿਹੜੇ ਹੁੰਦੇ ਨੇ ਰੀਠੜੇ ਜਿਹੇ ਹੁੰਦੇ ਨੇ, ਹੈ ਨਾ, ਰਿੰਡ ਜਿਹੇ ਜਿਹਨੂੰ ਆਪਣੇ ਆਪਣੇ ਖੇਤਾਂ 'ਚ, ਉਹ ਵੀ ਬਹੁਤ ਵਧੀਆ ਹੁੰਦੇ ਹੈਗੇ। ਇਸ ਲਈ ਤੁਸੀਂ ਘਰ ਦੀਆਂ ਚੀਜ਼ਾਂ ਬਣਾ ਕੇ ਖਾਇਆ ਕਰੋ, ਆਪਣੇ ਬੱਚਿਆਂ ਨੂੰ ਦਿਆ ਕਰੋ। ਲੋ- ਮੇਰੀਆਂ ਭੈਣਾਂ ਲੇਜੀ ਹੋ ਕੇ ਨਾ ਰਿਹਾ ਕਰੋ।
ਉਹਦਾ ਸੋਸ਼ਲ ਮੀਡੀਆ ਤੇ ਜਾਂ YouTube ਤੇ ਬੈਠ ਜਾ ਕਰੋ, ਜਿਵੇਂ ਮੈਂ ਬੈਠ ਜਾਂਦੀ, ਮੈਂ ਵੀ ਫ੍ਰੀ ਹੋ ਕੇ ਬੈਠ ਜਾਂਦੀ ਹਾਂ। ਕਈ ਮੈਨੂੰ ਗਾਲਾਂ ਕੱਢਦੇ ਹੋਣਗੇ, ਮੈਨੂੰ ਕੋਈ ਫਰਕ ਨਹੀਂ, ਕਿਉਂਕਿ I am happy my own self, right? ਮੇਰੀ ਫੈਮਿਲੀ ਅੱਛੀ ਹੈ, ਮੈਂ ਠੀਕ ਹਾਂ, ਹੈ ਨਾ? ਇਸ ਕਰਕੇ ਸਾਨੂੰ ਕੋਈ ਕੁਛ ਕਹੇ ਤੇ ਮਾਈਂਡ ਨਹੀਂ ਕਰਨਾ ਚਾਹੀਦਾ, ਖੁਸ਼ ਰਹਿਣਾ ਚਾਹੀਦਾ, ਠੀਕ ਹੈ? ਤੁਹਾਨੂੰ ਕੋਈ ਵੀ ਨਹੀਂ, ਇਸ ਕਰਕੇ ਤੁਸੀਂ ਆਪਣੇ ਬੱਚਿਆਂ ਦਾ ਖਿਆਲ ਜ਼ਰੂਰ ਰੱਖਿਆ ਕਰੋ ਹਮੇਸ਼ਾ ਹੀ। ਆਪਣੇ ਬੱਚਿਆਂ ਨੂੰ ਅੱਛੀ ਫਰੈਸ਼ ਚੀਜ਼ਾਂ ਬਣਾ ਕੇ ਦਿਆ ਕਰੋ, ਹੈ ਨਾ? ਤੇ ਆਪ ਵੀ ਫਰੈਸ਼ ਖਾਇਆ ਕਰੋ ਤੇ ਪਰਮਾਤਮਾ ਅੱਗੇ ਅਰਦਾਸ ਕਰਿਆ ਕਰੋ ਵੀ ਬਾਬਾ ਜੀ ਸਾਨੂੰ ਤੰਦਰੁਸਤੀ ਦਿਓ, ਮੇਰੇ ਬੱਚੇ ਖੁਸ਼ ਰਹਿਣ, ਹੈਪੀ ਰਹਿਣ। ਤੇ ਇੱਕ ਸਵੇਰੇ ਉੱਠ ਕੇ ਪਾਣੀ ਜ਼ਰੂਰ ਪੀਆ ਕਰੋ। ਮੇਰਾ weight ਹੀ ਬਹੁਤ ਲੂਜ਼ ਹੋ ਚੁੱਕਿਆ, ਠੀਕ ਹੈ? ਤੇ ਪਾਣੀ ਪਾਣੀ ਸਭ ਤੋਂ ਫਸਟ, ਉਹਦੇ 'ਚ ਪਾਇਆ ਅਦਰਕ ਪਾਇਆ ਕਰੋ, ਲੈਮਨ ਪਾਇਆ ਕਰੋ। ਤੇ ਜੇ ਤੁਸੀਂ ਥੋੜ੍ਹਾ ਜਿਹਾ ਮਾੜਾ ਜਿਹਾ ਕੋਸਾ, ਪਰ ਮੈਂ ਗਰਮ ਪਾਣੀ ਪੀਂਦੀ, ਮੈਂ ਸੱਚ ਬੋਲੂੰਗੀ, ਮੈਂ ਗਰਮ ਪਾਣੀ, ਮੈਨੂੰ ਕੋਸਾ ਪਾਣੀ ਚੰਗਾ ਨਹੀਂ ਲੱਗਦਾ। ਆਈ ਲੁੱਕ ਲਾਈਕ ਟੇਸਟ ਚਾਹ ਵਾਂਗੂ ਹੁੰਦਾ, ਠੀਕ ਹੈ? ਤੇ ਪਾਣੀ ਗਰਮ ਜ਼ਰੂਰ ਪੀਆ ਕਰੋ। ਮੇਰੇ ਕਲਾਇੰਟ ਕਹਿੰਦੇ, ਤੇਰਾ ਰਾਜ ਕੀ ਆ? ਮੈਂ ਮੇਰਾ ਰਾਜ, ਮੈਂ ਆਪਣਾ ਘਰ ਦਾ ਬਣਿਆ ਫੂਡ ਖਾਂਦੀ ਹਾਂ। ਮੈਂ ਜਦੋਂ ਕਿ ਬਾਹਰ ਆਪਣੇ ਫਰੈਂਡਾਂ ਦੇ ਨਾਲ ਜਾਂਦੀ, ਮੈਂ ਬਿਮਾਰ ਹੋ ਜਾਂਦੀ ਹਾਂ ਤੇ ਮੈਂ ਕਹਿੰਦੀ ਕਮ ਬੈਕ ਅਗੇਨ, then ਫਿਰ ਮੈਨੂੰ ਆਪਣਾ ਪ੍ਰੋਸੀਜਰ ਕਰਨਾ ਪੈਂਦਾ ਹੈਗਾ, ਹੈ ਨਾ? ਤੇ ਮੇਰੇ ਫਰੈਂਡਾਂ ਕਹਿੰਦੇ, ਤੂੰ ਖਾਣਾ ਇੰਨਾ ਖਾਂਦੀ ਨਹੀਂ। ਮੈਂ ਕਹਿੰਦੀ ਮੈਂ ਮੈਂ ਥੋੜ੍ਹਾ ਹੀ ਖਾਂਦੀ ਹਾਂ। ਇਸ ਕਰਕੇ ਮੇਰੇ ਵੀਰੋ ਤੇ ਮੇਰੇ ਭੈਣੋ, ਖਾਸ ਕਰਕੇ ਮੇਰੀਆਂ ਭੈਣਾਂ, ਪਲੀਜ਼ ਆਪਣੇ ਬੱਚਿਆਂ ਨੂੰ ਦਾ ਖਿਆਲ ਰੱਖਿਆ ਕਰੋ। ਇੰਨਾ ਹੀ, ਜੇ ਮੈਂ ਕੁਛ ਗਲਤ ਬੋਲਿਆ ਹੋਵੇ ਤਾਂ ਮੈਨੂੰ ਆਪਣੀ ਧੀ ਤੇ ਭੈਣ ਤੇ ਮਾਂ ਸਮਝ ਕੇ ਮਾਫ ਕਰ। ਸਤਿ ਸ੍ਰੀ ਅਕਾਲ।